ਗੁਰਦਾਸਪੁਰ ਦੇ ਕਸਬਾ ਘੁਮਾਣ ਦੇ ਨਜ਼ਦੀਕ ਮਹਿਤਾ ਰੋਡ ਤੇ ਸਥਿਤ ਗੁਰਦੁਆਰਾ ਗੁਰੂ ਅਮਰਦਾਸ ਜੀ ਅਠਵਾਲ ਪੁਲ ਵਿਖੇ ਲੰਮੇ ਸਮੇਂ ਤੋਂ ਮੁੱਖ ਸੇਵਾਦਾਰ ਦੇ ਤੌਰ ਤੇ ਸੇਵਾਵਾਂ ਨਿਭਾ ਰਹੇ ਦਮਦਮੀ ਟਕਸਾਲ ਦੇ 13ਵੇਂ ਮੁਖੀ ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ, ਜਨਰਲ ਸਕੱਤਰ ਸੰਤ ਸਮਾਜ ਦੇ ਮੁੱਖ ਬੁਲਾਰਾ ਦਮਦਮੀ ਟਕਸਾਲ ਬਾਬਾ ਬਲਵਿੰਦਰ ਸਿੰਘ ਦਾ ਉਹਨਾਂ ਦੀ ਹੀ ਰਿਹਾਇਸ਼ ਵਿਖੇ ਕਤਲ ਹੋਣ ਉਪਰੰਤ ਘਟਨਾ ਸਥਾਨ ਤੇ ਪੁੱਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਸੰਤ ਕਰਤਾਰ ਸਿੰਘ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਭਾਈ ਮਨਜੀਤ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਕਿ ਇਹ ਕਤਲ ਸੋਚੀ ਸਮਝੀ ਸਾਜ਼ਿਸ਼ ਤਹਿਤ ਹੋਇਆ ਹੈ। ਸਥਿਤੀ ਜਾਇਜ਼ਾ ਲੈਣ ਪਹੁੰਚੇ DIG border range Shri Rakesh Kausal ਅਤੇ DSP Rajesh Kakkar DIG Kausal ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਇਹ ਘਟਨਾ ਬਹੁਤ ਦੁਖਦਾਈ ਹੈ ਅਤੇ ਕਤਲ ਕਰਨ ਵਾਲਾ ਇੱਥੇ ਹੀ ਸੇਵਾ ਕਰਿਆ ਕਰਦਾ ਸੀ ਅਤੇ ਘਟਨਾ ਤੋਂ ਬਾਅਦ ਪੁਲਿਸ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਬਹੁਤ ਜਲਦ ਕਾਤਲ ਪੁਲਿਸ ਦੇ ਗਿਰਫਤ ਵਿੱਚ ਹੋਵੇਗਾ ਅਤੇ ਉਸ ਦੇ ਤਹਿਤ ਥਾਣਾ ਘੁਮਾਣ ਵਿੱਚ ਕਤਲ ਦੀ ਧਾਰਾ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਪੱਤਰਕਾਰ ਦਵਿੰਦਰ ਸਿੰਘ, ਬਚਿੱਤਰ ਸਿੰਘ ਕੌਂਸਲੀ।
ਉੱਥੋਂ ਸਰ ਬਾਹਰ ਆ ਕੇ ਤੇ ਬੰਦਾ ਜਿਹੜਾ ਜਿਹੜਾ ਐਗਜ਼ਿਟ ਕੀਤਾ ਵਾ, ਉਹ ਕੀਤਾ ਸਰ ਇੱਧਰੋਂ ਦੀ। ਪਹਿਲਾਂ ਉਹ ਬਾਹਰ ਨਿਕਲ ਕੇ ਇਸ ਕਮਰੇ ਵੱਲ ਨੂੰ ਗਿਆ, ਉਸ ਤੋਂ ਮੁੰਡਾ ਸੀ, ਫਿਰ ਬਾਹਰ ਉਹ ਤੋਂ ਜਾ ਕੇ ਤੇ ਫਿਰ ਬਾਹਰ ਇਹ ਗੇਟ ਲੱਗਾ ਸੀ।
ਹਾਂਜੀ ਬਾਬਾ ਜੀ, ਤੁਹਾਡਾ ਸ਼ੁਭ ਨਾਮ ਕੀ ਜੀ?
ਮੇਰਾ ਨਾਮ ਅੰਮ੍ਰਿਤਪਾਲ ਸਿੰਘ।
ਤੇ ਜਿਹੜਾ ਬਾਬਾ ਜੀ ਦਾ ਰਾਤੀ ਕਤਲ ਕੀਤਾ ਗਿਆ, ਉਹਦੇ ਸੰਬੰਧ ਵਿੱਚ ਤੁਸੀਂ ਮੌਕੇ ਦੇ ਉੱਤੇ ਕੀ ਹੋਇਆ ਉਦੋਂ?
ਮੌਕੇ 'ਤੇ ਮੈਂ ਪਹਿਲਾਂ ਚੰਗੇ ਭਲੇ ਰਾਤ ਪ੍ਰਸ਼ਾਦਾ ਛਕਿਆ ਵਾ। ਉਹ ਮੁੰਡਾ ਵੀ ਕੋਈ ਗੱਲਬਾਤ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਅਤੇ ਫਿਰ ਪ੍ਰਸ਼ਾਦਾ ਛਕ ਕੇ ਅੰਦਰ ਚਲ ਗਿਆ। ਮੈਂ ਆਪਣੇ ਕਮਰੇ 'ਚ ਜਾ ਕੇ ਸੌਂ ਗਿਆ। ਉਹ ਬਾਬਾ ਜੀ ਦੀਆਂ ਲੱਤਾਂ ਨੂੰ ਡਿਆ ਸੀ ਮਾਲਿਸ਼ ਕਰਨ ਅਤੇ ਉਹ ਅੰਦਰ ਹੀ, ਮੈਂ ਆਪਣੇ ਕਮਰੇ 'ਚ ਜਾ ਕੇ ਸੌਂ ਗਿਆ ਵਾਂ ਅਤੇ ਬਾਅਦ 'ਚ 10 ਕੁ ਵਜੇ ਦੇ ਕਰੀਬ ਆਵਾਜ਼ ਆਈ ਮੈਨੂੰ ਬਾਬਾ ਜੀ ਦੀ। ਦੋ ਆਵਾਜ਼ਾਂ ਮਾਰੀਆਂ ਉਹਨਾਂ ਨੇ ਸੁੱਤੇ, ਮੈਂ ਸੁੱਤਾ ਸੀ ਉਦੋਂ। ਅਤੇ ਜਦੋਂ ਮੈਂ ਬਾਹਰ ਜਾ ਕੇ ਵੇਖਿਆ, ਬੂਹਾ ਖੜਕਾਇਆ ਅਤੇ ਕੋਈ ਨੇ ਬੂਹਾ ਨਹੀਂ ਖੋਲ੍ਹਿਆ, ਅੰਦਰੋਂ ਕੁੰਡੀ ਵੱਜੀ ਸੀ ਅਤੇ ਆਵਾਜ਼ਾਂ ਮਾਰੀਆਂ ਮੈਂ, ਨਹੀਂ ਕੋਈ, ਬਾਬਾ ਜੀ ਨੇ ਵੀ ਨਹੀਂ ਜਵਾਬ ਦਿੱਤਾ ਅਤੇ ਉਹ ਮੁੰਡਾ ਸੀ ਜਿਹੜਾ ਅੰਦਰ, ਉਹਨੇ ਵੀ ਜਵਾਬ ਨਹੀਂ ਦਿੱਤਾ ਕੋਈ। ਅਤੇ ਫਿਰ ਮੈਂ ਆਪਣੇ ਕਮਰੇ ਵੱਲ ਗਿਆ ਵਾਂ ਬੂਹਾ ਫੋਨ ਲਾਉਣ ਵੀ ਫੋਨ ਕਰਦਾ ਕਿਸੇ ਨੇ ਲਾਗੇ ਅਤੇ ਵੀ ਇਹਨਾਂ ਨੂੰ ਫੋਨ ਲਾਉਂਦਾ ਵੀ ਕੀ ਗੱਲ ਆ। ਅਤੇ ਓਨੇ ਚਿਰ ਨੂੰ ਮੈਂ ਪਰਾਂ ਗਿਆ ਅਤੇ ਉਹ ਨਿਕਲਿਆ ਬਾਹਰ ਕੁੰਡੀ ਖੋਲ੍ਹ ਕੇ ਅਤੇ ਲਹੂ ਨਾਲ ਲਿਬੜਿਆ ਸੀ ਸਾਰਾ ਉਹ। ਪਹਿਲਾਂ ਮੇਰੇ ਵੱਲ ਨੂੰ ਆਇਆ ਅਤੇ ਉੱਥੋਂ ਮੈਂ ਪਰਾਂ ਫੋਨ ਕਰਨ ਡਿਆ ਸੀ, ਮੇਰੇ ਹੱਥ 'ਚ ਕੁਹਾੜੀ ਸੀ ਵੀ ਫੜੀ ਮੈਂ ਅੰਦਰ ਜਾ ਕੇ ਜਦੋਂ ਬੂਹੇ ਨੂੰ ਮਾਰੀ ਨਾ ਆ ਕੇ, ਅਤੇ ਉਹ ਬਾਅਦ 'ਚ ਉੱਥੇ ਕੱਪੜੇ ਉਹਨੇ ਪਹਿਲਾਂ ਰੱਖੇ ਸੀ ਪਾ ਕੇ ਕਿਤੇ ਅਤੇ ਉਹ ਫੜ ਕੇ ਅਤੇ ਗੇਟ ਵੱਲ ਨੂੰ ਭੱਜਾ ਵਾ। ਗੇਟ ਨੂੰ ਜਿੰਦਰਾ ਲੱਗਾ ਸੀ ਵੱਡੇ ਨੂੰ। ਉਹ ਤੋਂ ਬਾਅਦ ਫਿਰ ਉਰਾਂ ਨੂੰ ਆ ਕੇ ਅਤੇ ਛੋਟੇ ਗੇਟ ਵੱਲ ਨੂੰ ਭੱਜ ਗਿਆ।
ਹੂੰ।
ਮੈਂ ਆਵਾਜ਼ਾਂ ਮਾਰੀਆਂ ਉਹਨੂੰ ਮਗਰੋਂ ਵੀ ਕੀ ਗੱਲ ਆ ਹੈ ਨਾ, ਵੀ ਪਹਿਲਾਂ ਪਤਾ ਹੀ ਨਹੀਂ ਵੀ ਇਹ ਕੰਮ ਹੋਣਾ। ਜਦੋਂ ਮੈਂ ਉੱਧਰ ਨੂੰ ਗਿਆ ਅਤੇ ਬਾਬਾ ਜੀ ਨੂੰ ਵੇਖਿਆ ਥੱਲੇ ਡਿੱਗਿਆ। ਫਿਰ ਮੈਂ ਉਹਨਾਂ ਵੱਲ ਚਲ ਗਿਆ, ਉਹਨਾਂ ਨੂੰ ਜਾ ਕੇ ਹਿਲਾਇਆ, ਆਵਾਜ਼ਾਂ ਮਾਰੀਆਂ, ਪਰ ਉਹਨਾਂ ਦੇ ਸਾਹ ਉਦੋਂ ਨਹੀਂ ਚੱਲਣ ਡੇ, ਸਾਹ ਨਹੀਂ ਲਿਆ ਮੇਰੇ ਸਾਹਮਣੇ। ਫਿਰ ਮੈਂ
ਇਹ ਕਿੰਨੇ ਕੁ ਵਜੇ ਦੀ ਗੱਲ ਹੈ?
ਇਹ 10 ਕੁ ਵਜੇ ਦੀ।
ਫਿਰ ਤੁਸੀਂ ਕਿਹਨੂੰ?
10। ਮੈਂ ਫਿਰ ਲਾਗੇ ਫੋਨ ਕੀਤਾ ਨਾ ਅੰਕਲ ਹੋਣਾਂ ਨੂੰ ਅਤੇ ਉਹ ਆ ਗਏ।
ਇਹ ਕਿੰਨੇ ਕੁ ਚਿਰ ਤੋਂ ਇਹ ਬਾਬਾ ਜੀ ਦੇ ਨਾਲ ਸੀ?
ਇਹ ਪਹਿਲਾਂ ਵੀ ਆਉਂਦਾ ਜਾਂਦਾ ਕਾਫੀ ਸਾਲ, 1.5 ਸਾਲ ਤੋਂ ਵੀ ਪਹਿਲਾਂ ਵੀ ਰਹਿ ਜਾਂਦਾ, 2-4 ਦਿਨ ਆਉਂਦਾ ਵਾ, ਫਿਰ ਚੱਲ ਜਾਂਦਾ, ਫਿਰ ਆ ਕੇ ਰਹਿ ਜਾਂਦਾ, ਸੇਵਾ ਕਰਦਾ।
ਅੱਛਾ।
ਹੁਣ ਵੀ 2-3 ਦਿਨ ਹੀ ਹੋ ਗਏ ਇੱਥੇ ਸਾਡੇ ਨਾਲ ਹੀ ਸਾਰਾ ਗਰਾਈ ਗਰੂਈ ਕਰਾਉਣ ਡਿਆ ਸੀ ਨਾਲ ਸਾਡੀ।
ਕਾਰਨ ਕੀ ਹੈ ਵੀ ਇਹ ਬਾਬਾ ਜੀ ਦਾ ਕਤਲ ਕਰਨ ਦਾ?
ਕਾਰਨ ਕੋਈ ਅਜੇ ਉਹ ਪਤਾ ਹੀ ਨਹੀਂ, ਕੋਈ ਗੱਲ ਹੀ ਨਹੀਂ ਕੋਈ, ਪਹਿਲਾਂ ਤਾਂ ਕੋਈ ਗੱਲਬਾਤ ਹੀ ਨਹੀਂ ਹੋਈ। ਤੇ
ਕੀ ਕੋਈ ਉੱਥੋਂ ਸਮਾਨ ਸਮੂਨ ਵੀ ਲੈ ਗਿਆ ਨਾਲ ਕਿ ਜਾਂ?
ਸਮਾਨ ਰਿਵਾਲਵਰ ਹੈ ਨਹੀਂ, ਅੰਦਰ ਲੈ ਗਿਆ ਨਾਲ ਬਾਬਾ ਜੀ ਦੇ ਕੋਲ।
ਬਾਬਾ ਜੀ ਦਾ ਰਿਵਾਲਵਰ?
ਹਾਂਜੀ।
ਅੱਛਾ, ਤੇ ਹੋਰ ਵੀ ਸਮਾਨ ਕੋਈ ਗਿਆ?
ਲਾਇਸੈਂਸ ਵਾਲਾ ਇੱਕ ਹੈਗਾ ਸੀ ਰਿਵਾਲਵਰ ਹੀ, ਹੋਰ ਤੇ ਕੁਛ ਨਹੀਂ ਜੀ।
ਹਾਂਜੀ।
ਹੋਰ ਤਾਂ ਨਹੀਂ ਇੱਦਾਂ ਕੋਈ ਖੜਿਆ ਸਮਾਨ, ਬਸ ਹਥਿਆਰ ਹੀ ਆ।
ਅੱਛਾ।
ਠੀਕ। ਹਾਂਜੀ
ਮਾੜਾ ਜਿਹਾ ਇੱਧਰ ਨੂੰ।
ਹਾਂਜੀ, ਆਪਣੇ ਜਥੇਦਾਰ ਜੀ, ਜਿਹੜਾ ਬਾਬਾ ਜੀ ਦਾ ਕਤਲ ਹੋਇਆ ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਬਾਬਾ ਬਲਵਿੰਦਰ ਸਿੰਘ ਦਮਦਮੀ ਟਕਸਾਲ, ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਦੇ ਭਤੀਜਾ ਜੀ, ਉਹਨਾਂ ਦਾ ਰਾਤੀ ਕਤਲ ਕੀਤਾ ਗਿਆ ਵਾ। ਜਿਹੜਾ ਨਾਲ ਦਾ ਸਾਥੀ ਸੀ ਉਹਨੇ ਹੀ ਮਗਰ ਪਰਚਾ ਮਾਰ ਕੇ ਕਰਤਾ ਰੂਮ ਦੇ ਅੰਦਰ ਹੀ, ਤੇ ਮੌਕੇ 'ਤੇ ਉਹਨਾਂ ਦੀ ਡੈਥ ਹੋ ਗਈ ਆ। ਇਹੀ ਉਹ ਵੇਖਿਆ ਗਿਆ ਸਾਨੂੰ।
ਤੁਸੀਂ ਵੀ ਉਹਨਾਂ ਦੇ ਨਾਲ ਸੇਵਾ ਕਰਦੇ ਰਹੇ ਜੇ, ਤੁਹਾਨੂੰ ਉਹਨਾਂ ਦਾ ਜਿਹੜਾ ਸੁਭਾਅ ਸੀ ਉਹ ਕਿਵੇਂ ਦਾ ਲੱਗਿਆ ਜੀ?
ਬਹੁਤ ਹੀ ਵਧੀਆ ਸੁਭਾਅ ਸੀਗਾ ਸਾਡੇ ਨਾਲ, ਤੇ ਭਰਾਵਾਂ ਨਾਲੋਂ ਵੀ, ਪਿਓਆਂ ਨਾਲੋਂ ਵੀ ਵੱਧ ਉਹਨਾਂ ਨਾਲ ਪਿਆਰ ਸੀਗਾ। ਮੈਂ ਅਜੇ ਅੱਧਾ ਪੌਣਾ ਘੰਟਾ ਹੀ ਪਹਿਲਾਂ ਗਿਆ ਵਾਂ ਤੇ ਮੈਨੂੰ ਆਖਣ ਡੇ ਗੱਫਾ ਛਕ ਕੇ ਜਾਵੀਂ, ਤੇ ਮੈਂ ਕਿਹਾ ਨਹੀਂ ਬਾਬਾ ਜੀ, ਘਰ ਬਣਿਆ ਵਾ ਤੇ ਮੈਨੂੰ ਜਾ ਲੈਣ ਦਿਓ। ਅਸੀਂ ਫਿਰ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਆਪਣਾ ਨਾਂ ਦਾ ਜਿਹੜਾ ਕਤਲ ਹੋਇਆ ਕਿਹੜੀ ਜਗ੍ਹਾ ਤੇ, ਕਿਹੜੇ ਬਾਬਾ ਜੀ ਦਾ ਆ?
ਮੇਰਾ ਨਾਮ ਹੈ ਜਗਰੂਪ ਸਿੰਘ। ਜਿਹੜਾ ਇਹ ਅਠਵਾਲ ਪੁਲ ਤੇ ਸਥਾਨ ਹੈ ਗੁਰੂ ਅਮਰਦਾਸ ਜੀ ਦਾ, ਉੱਥੇ ਜਿਹੜੇ ਆ ਬਾਬਾ ਬਲਵਿੰਦਰ ਸਿੰਘ ਜੀ ਸੇਵਾ ਨਿਭਾ ਰਹੇ ਸੀ, ਉਹਨਾਂ ਦਾ ਕਤਲ ਜਿਹੜਾ ਰਾਤ 9:30 ਵਜੇ ਹੋਇਆ ਵਾ, ਜੋ ਕਿ ਉਹਨਾਂ ਦਾ ਹੀ ਸੇਵਾਦਾਰ ਸੀ, ਨਾਲ ਰਹਿੰਦਾ ਸੀ ਤੇ ਸੇਵਾ ਕਰਦਾ ਸੀ। ਪਤਾ ਨਹੀਂ ਉਹਦੇ ਮਨ ਵਿੱਚ ਕੀ ਆਇਆ ਕੀ ਨਹੀਂ, ਉਹਨੇ ਸਾਢੇ ਨੌ।
ਕੀ ਨਾਂ ਸੀ ਜਿਹੜਾ?
ਉਹਦਾ ਨਾਂ ਰਮਨਪ੍ਰੀਤ ਸਿੰਘ ਜੀ, ਸਲਾਹਪੁਰ ਕਾਦੀਆਂ ਲਾਗੇ ਪੈਂਦਾ ਜੀ।
ਕਿਹੜੇ ਪਿੰਡ ਤੋਂ ਸੀ? ਅੱਛਾ ਜੀ, ਕਿੰਨੇ ਚਿਰ ਤੋਂ ਰਹਿ ਰਹੇ ਬਾਬਾ ਜੀ ਦੇ ਕੋਲ ਇੱਥੇ?
ਇਹ 1.5 ਸਾਲ ਤੋਂ ਰਹਿ ਰਿਹਾ, ਵਿੱਚ ਆ ਜਾਂਦਾ ਸੀ, ਵਿੱਚ ਚਲ ਜਾਂਦਾ ਸੀ ਤੇ ਕਦੀ ਆ ਗਿਆ, ਕਦੀ ਚਲ ਗਿਆ, ਕਦੀ ਹੁਣ ਰਾਤ ਪਤਾ ਨਹੀਂ ਅਚਾਨਕ ਕੀ ਗੱਲ ਹੋਈ ਕੀ ਨਹੀਂ।
ਅੱਛਾ ਜੀ। ਕਿੰਨੇ ਜਾਣੇ ਸੀ ਇੱਥੇ ਜਦੋਂ ਆਹ ਗੱਲਬਾਤ ਇੱਥੇ ਰਹਿੰਦੇ ਸੀ?
ਦੋ ਜਣੇ ਰਾਤ ਸੀ।
ਆ ਜਿਹੜਾ ਦੂਜਾ ਨਾਲ ਹੀ, ਉਹਨੂੰ ਨਹੀਂ ਪਤਾ ਲੱਗਾ ਵੀ ਕੁਛ?
ਉਹਨੂੰ ਨਹੀਂ ਪਤਾ ਲੱਗਾ। ਉਹ ਇੱਕ ਵਾਰ ਉਹਨੂੰ ਰਾਤ ਰੌਲਾ ਜਿਹਾ ਆਇਆ, ਉੱਠ ਕੇ ਗਿਆ, ਫਿਰ ਉਹਨੇ ਸੋਚਿਆ ਸ਼ਾਇਦ ਉੱਦਾਂ ਰੌਲਾ ਆਇਆ ਤੇ ਫਿਰ ਅੰਦਰ ਚਲਾ ਗਿਆ। ਜਦੋਂ ਮਾਰ ਮੂਰ ਕੇ ਉਹ ਆ ਗਿਆ, ਫਿਰ ਉਹ ਇਹਨੂੰ ਮਾਰਨ ਆਇਆ, ਫਿਰ ਉਹ ਅੰਦਰ ਨਾ ਆਪਣੇ ਉਹਦੇ ਕੋਲ ਗੰਡਾਸਾ ਸੀ, ਗੰਡਾਸਾ ਫੜ ਕੇ ਉਹਨੇ ਜਾਨ ਬਚਾਈ।
ਮੈਂ ਭੱਜ ਗਿਆ ਫਿਰ।
ਹਾਂਜੀ, ਭੱਜ ਗਿਆ।
ਤੇ ਬਾਬਾ ਜੀ ਦੀ ਉਮਰ ਕਿੰਨੀ ਕੁ ਸੀ?
ਉਮਰ ਅਜੇ ਥੋੜ੍ਹੀ ਉਮਰ ਥੋੜ੍ਹੀ ਅਜੇ, ਕਿੰਨੀ ਕੁ ਕਹਿ ਸਕਦੇ, 9 ਕੁ ਸਾਲ ਹੋਏ ਇੱਥੇ ਸੇਵਾ ਕਰਦੇ ਨੂੰ ਇੱਥੇ ਆਇਆ ਨੂੰ।
ਅੱਛਾ ਜੀ।
9 ਸਾਲ ਤੋਂ ਸਾਡਾ ਤਾਂ ਪਿਆਰ ਹੀ ਬਹੁਤ ਜ਼ਿਆਦਾ।
ਤੇ ਬਾਬਾ ਜੀ ਦੀ ਵੈਸੇ ਉਮਰ ਕਿੰਨੀ ਕੁ ਤੁਹਾਡੇ ਹਿਸਾਬ ਨਾਲ?
ਉਮਰ 50-55 ਸਾਲ ਹੋ ਗਈ ਜੀ।
ਹੁਣ ਪ੍ਰਸ਼ਾਸਨ ਕੋਲ ਕਿਸ ਤਰ੍ਹਾਂ ਦੀ ਕੋਈ ਕਹਿੰਦਾ ਦੋਸ਼ੀ ਫੜਿਆ ਗਿਆ ਕਿ ਨਹੀਂ ਅਜੇ?
ਨਹੀਂ, ਦੋਸ਼ੀ ਅਜੇ ਨਹੀਂ ਫੜਿਆ ਗਿਆ। ਪ੍ਰਸ਼ਾਸਨ ਕੋਲ ਮੰਗ ਚਾਹੁੰਦੇ ਹਾਂ ਕਿ ਜਿੰਨਾ ਤੱਕ ਦੋਸ਼ੀ ਨਹੀਂ ਫੜੇ ਜਾਂਦੇ, ਉਨਾ ਤੱਕ ਸੰਸਕਾਰ ਨਹੀਂ ਕੀਤਾ ਜਾਊਗਾ।
ਠੀਕ ਹੈ ਜੀ।
ਦੇਖੋ, ਇਹ ਬੜੀ ਮੰਦਭਾਗੀ ਘਟਨਾ ਹੈ। ਬਾਬਾ ਬਲਵਿੰਦਰ ਜੀ ਜਿਹੜੇ ਇੱਥੇ ਮੁੱਖ ਸੇਵਾਦਾਰ ਸੀ ਇਸ ਗੁਰਦੁਆਰਾ ਸਾਹਿਬ ਦੇ, ਉਹਨਾਂ ਦਾ ਰਾਤ ਕਤਲ ਹੋ ਗਿਆ, ਤੁਹਾਨੂੰ ਸਭ ਨੂੰ ਪਤਾ ਹੀ ਹੈ। ਇਸ ਕਤਲ ਜਿਹੜਾ ਮੁੱਖ ਦੋਸ਼ੀ ਆ ਉਹ ਰਮਨਜੀਤ ਆ, ਸਲਾਹਪੁਰ ਪਿੰਡ ਦਾ ਰਹਿਣ ਵਾਲਾ। ਉਹ ਉਹਨਾਂ ਦਾ ਸੇਵਾਦਾਰ ਸੀਗਾ। ਉਹਨਾਂ ਦੀ ਰਾਤ ਨੂੰ ਜੋ ਸਾਨੂੰ ਹੁਣ ਤੱਕ ਨਜ਼ਰ ਆ ਰਿਹਾ ਕਿ ਸ਼ਾਇਦ ਉਹਨਾਂ ਦੀ ਸੇਵਾ ਕਰ ਰਿਹਾ ਸੀ ਅੰਦਰ, ਤੇ ਉਸ ਤੋਂ ਬਾਅਦ ਉਹਨੇ ਉਹਨਾਂ ਦਾ ਮਰਡਰ ਕਰਤਾ। We have ample evidence, ਸਾਡੇ ਕੋਲ ਪੂਰਾ ਕਲੀਅਰ ਐਵੀਡੈਂਸ ਹੈ ਕਿ ਮਰਡਰ ਉਹਨੇ ਕੀਤਾ, ਕਿਉਂਕਿ ਉਹ ਉਸ ਤੋਂ ਬਾਅਦ ਉਹ ਦੌੜਦਾ ਵੀਡੀਓ 'ਚ ਨਜ਼ਰ ਆ ਰਿਹਾ, ਬਦਹਵਾਸ ਜਿਹਾ ਹੋਇਆ। ਜਿਸ ਤਰ੍ਹਾਂ ਇਨਸਾਨ ਗਲਤੀ ਕਰ ਬੈਠਦਾ, ਉਹਨੂੰ ਅਹਿਸਾਸ ਹੋ ਜਾਂਦਾ ਕਿ ਮੈਂ ਗਲਤੀ ਕੀਤੀ ਹੈ। ਉਹਦੇ ਮੁਤਾਬਕ ਉਹ ਦੌੜਦਾ ਇੱਧਰ ਉੱਧਰ ਦੌੜਦਾ ਫਰੰਟ ਤੇ, ਫਿਰ ਉਸ ਤੋਂ ਬਾਅਦ ਪਿੱਛੋਂ ਦੀ ਗੇਟ ਤੋਂ ਨਿਕਲ ਕੇ ਚਲਾ ਗਿਆ ਹੈਗਾ। ਮਰਡਰ ਦਾ ਅਸੀਂ ਪਰਚਾ ਦਰਜ ਕਰ ਲਿਆ। ਜਿਹੜਾ ਦੋਸ਼ੀ ਆ ਉਹਦੇ ਉੱਪਰ ਰੇਡ ਕੀਤੇ ਜਾ ਰਹੇ ਆ। We have rounded up some people and very soon we will catch.
Sir, ਕੀ ਕਾਰਨ ਰਹੇ ਨੇ ਮਰਡਰ ਦੇ?
ਕੋਈ ਅਸਲ ਤੇ ਜਿਹੜੀ ਵਜ੍ਹਾ ਹੈਗੀ ਆ, ਉਹ ਜਦੋਂ ਅਸੀਂ ਉਹਨੂੰ ਫੜਾਂਗੇ, ਅਕਿਊਜ਼ ਦੀ ਪੁੱਛਗਿੱਛ ਕਰਾਂਗੇ, ਉਹਦੇ ਨਜ਼ਰ ਆਏਗਾ। ਬਟ it is clear ਕਿ ਜੋ ਕੁਝ ਹੋਇਆ ਉਹ ਬੰਦ ਕਮਰੇ ਦੇ ਅੰਦਰ ਹੋਇਆ। ਉਹ ਸ਼ਾਇਦ ਉਹਦੀ ਲੱਤਾਂ ਦੀ ਮਸਾਜ ਕਰ ਰਿਹਾ ਸੀਗਾ, ਕਿਸੇ ਗੱਲ ਤੋਂ ਕੋਈ ਤਕਰਾਰ ਹੋਇਆ ਹੋਵੇਗਾ। ਇਹ ਅਕਿਊਜ਼ ਦੇ ਫੜੇ ਜਾਣ ਤੇ ਪਤਾ ਚੱਲੇਗਾ। But one thing is sure ਕਿ ਇਹਦੇ 'ਚ ਕੋਈ ਵੀ ਹੋਰ ਐਂਗਲ ਨਹੀਂ ਹੈ।
ਸਰ, ਜਿਹੜਾ ਅਕਿਊਜ਼ਡ ਹੈ,
ਇਹ ਗੱਲ ਇੱਕ ਪਲੀਜ਼ ਇੱਕ ਮੈਂ ਇਸ ਗੱਲ ਨੂੰ ਦੁਬਾਰਾ ਦੁਹਰਾਉਣਾ ਚਾਹਾਂਗਾ ਕਿ ਇਸ ਮਰਡਰ 'ਚ ਕੋਈ ਵੀ ਹੋਰ ਐਂਗਲ ਨਹੀਂ ਹੈ।
ਡੇਲੀ ਪੋਸਟਾਂ
It is a simple murder, natural murder.
Daily ਪੋਸਟਾਂ ਹੋ।
ਔਰ ਉਹਦੀ ਕੀ ਵਜ੍ਹਾ ਮਰਡਰ ਦੀ, ਜਦੋਂ ਰਮਨਜੀਤ ਪਕੜਿਆ ਜਾਏਗਾ ਤਾਂ ਤੁਹਾਡੀ ਸਾਰੀ ਗੱਲ ਤੁਹਾਡੇ ਸਾਹਮਣੇ ਅਸੀਂ ਖੋਲ੍ਹ ਕੇ ਲਿਆ ਦਿਆਂਗੇ।
ਸਰ, ਜਿਹੜਾ ਅਕਿਊਜ਼ਡ ਹੈ, ਕੁਝ ਪਤਾ ਲੱਗ ਰਿਹਾ ਕਿ ਇਹਦੇ ਤੇ ਪਹਿਲਾਂ ਕੋਈ ਮਾਮਲੇ ਦਰਜ ਸੀਗੇ ਜਾਂ ਕਿਵੇਂ ਦਾ ਹੈਗਾ ਕੋਈ?
ਨਹੀਂ ਕੋਈ ਇਹੋ ਜਿਹੀ ਗੱਲ।
ਨਹੀਂ, ਐਸਾ ਕੁਝ ਵੀ ਨਹੀਂ ਹੈ। We have no past history. ਸਾਡੇ ਕੋਲ ਦਾ ਕੋਈ ਪਾਸਟ ਰਿਕਾਰਡ, ਪਾਸਟ ਹਿਸਟਰੀ ਨਹੀਂ ਹੈ। ਦੋ ਸੇਵਾਦਾਰ ਸੀਗੇ, ਇੱਕ ਇਹ, ਇੱਕ ਅੰਮ੍ਰਿਤ ਸੀਗਾ, ਦੋਨੋਂ ਇਕੱਠੇ। ਨਾਲ ਦਾ ਕਮਰਾ ਹੈਗਾ, ਤੁਸੀਂ ਦੇਖ ਹੀ ਰਹੇ ਹੋ। ਉੱਥੇ ਰਹਿੰਦੇ ਸੀ, ਸੇਵਾ ਕਰਦੇ ਸੀ ਗੁਰਦੁਆਰਾ ਸਾਹਿਬ ਦੀ, ਬਾਬਾ ਜੀ ਦੀ। ਹੁਣ ਕਿਸ ਗੱਲ ਕਰਕੇ ਉਹਨੇ ਮਰਡਰ ਕੀਤਾ, ਇਹ ਤਾਂ ਉਹ ਪਕੜੇ ਜਾਂਦੇ ਸਾਨੂੰ ਦੱਸ ਸਕਦਾ।
ਸਰ, ਇਹਦੇ 'ਚ ਪਤਾ ਲੱਗਾ ਜੀ ਕਿ
ਸਰ, ਕਿੰਨੀ ਕੁ ਉਮਰ ਸੀਗੀ ਉਹਦੀ ਤੇ ਔਰ ਗ੍ਰਿਫਤਾਰ ਨਹੀਂ ਹੋਇਆ ਜੀ?
ਮੈਂ ਦੱਸਿਆ ਜੀ, ਰਾਤ ਮਰਡਰ ਹੋਇਆ ਕੋਈ ਤਕਰੀਬਨ 10 ਵਜੇ ਤੋਂ ਬਾਅਦ ਜਿਹੜਾ ਹੈਗਾ ਹੈ ਔਰ ਉਮਰ ਦੀ ਛੋਟੀ ਹੋਈ ਹੈ, 20-22 ਸਾਲ ਦਾ ਸਾਰਾ ਹੋਣਾ ਅਜੇ। ਅਸੀਂ ਉਹਨੂੰ ਰੇਡਸ ਕਾਫੀ ਕੀਤੇ ਰਾਤ ਦੇ। ਇਸ ਵਕਤ ਵੀ ਸਾਡੀ ਪਾਰਟੀਆਂ ਕਾਫੀ ਸਾਰੀਆਂ ਇਲਾਕੇ 'ਚ ਫੈਲੀਆਂ ਪਈਆਂ। ਉਹਨੂੰ ਫੜਨ ਵਾਸਤੇ ਉਹਦੇ ਰਿਸ਼ਤੇਦਾਰਾਂ ਤੇ, ਉਹਦੇ ਸਗੇ ਸੰਬੰਧੀਆਂ ਤੇ, ਉਹਦੇ ਸਾਥੀਆਂ ਤੇ ਅਸੀਂ ਰੇਡ ਕਰ ਰਹੇ ਹਾਂ। ਬਹੁਤ ਜਲਦੀ ਕਾਬੂ ਆ ਜਾਏਗਾ, ਕੋਈ ਵੱਡੀ ਗੱਲ ਨਹੀਂ ਹੈ।
ਸਰ, ਉਹਦੇ ਕੋਲ ਰਿਵਾਲਵਰ ਵੀ ਸਰ ਜਿਹੜਾ ਬਾਬਾ ਜੀ ਦਾ ਲੈ ਕੇ ਦੱਸਦੇ ਵੀ ਚਲਾ ਗਿਆ ਜੀ, ਉਹਦਾ ਕੋਈ?
ਨਹੀਂ, ਅਸੀਂ ਤੇ ਕੋਈ
ਸਰ, ਇਹ ਰਿਵਾਲਵਰ ਉਹਨਾਂ ਕੋਲ ਸੀ, ਉਹ ਮਿਸ ਹੈਗਾ।
ਰਿਵਾਲਵਰ ਮਿਸਿੰਗ ਆ, ਚੈੱਕ ਕਰਦੇ ਆ ਉਹ ਲੈ ਗਿਆ ਜਾਂ ਕੌਣ ਲੈ ਗਿਆ, we'll tell you.
ਇੱਕ ਗਨ ਵੀ ਸੀ ਜੀ ਉਹਨਾਂ ਦੀ ਬਾਬਾ ਜੀ?
ਹਾਂਜੀ।
ਗਨ ਵੀ ਹੈਗੀ ਸੀ ਉਹਨਾਂ ਕੋਲ?
ਤੇ ਗਨ ਜਮ੍ਹਾਂ ਕਰਾਈ ਜੀ?
ਉਹ ਜਮ੍ਹਾਂ।
ਤੇ ਰਿਵਾਲਵਰ ਵੀ ਹਾਂਜੀ ਹਾਂਜੀ।
ਗਨ ਉਹਨਾਂ ਦੀ ਜਮ੍ਹਾਂ ਹੈਗੀ ਹੈ ਜੀ। ਗਨ ਜਮ੍ਹਾਂ ਉਹਨਾਂ ਦੀ।
ਸਰ, ਪੈਸਿਆਂ ਦੀ ਕੋਈ ਲੁੱਟ ਹੋਈ ਹੈ? ਪੈਸੇ ਵੀ ਲੈ ਕੇ ਗਿਆ ਕੋਈ?
ਨਾ, ਐਸਾ ਕੋਈ, ਮੈਂ ਪਹਿਲੇ ਕਿਹਾ ਵੀ ਕੋਈ ਹੋਰ ਐਂਗਲ ਨਹੀਂ ਹੈ, ਨਾ ਡਕੈਤੀ ਦਾ, ਨਾ ਰੋਬਰੀ ਦਾ, ਨਾ ਅਸੀਂ ਇਹਨੂੰ ਕਹੀਏ ਕਿ ਕੋਈ ਹੋਰ ਇਹਨੂੰ ਅਸੀਂ ਐਵੇਂ। ਮੈਨੂੰ ਕਈ ਫੋਨ ਚਾਰ ਚੁਫੇਰੇ ਚੱਲ ਰਹੇ ਨੇ, ਕਈ ਕੋਈ ਕੁਝ ਕਰ ਰਿਹਾ, but I would like to stress upon this fact, ਮੈਂ ਇਸ ਗੱਲ ਨੂੰ ਜ਼ੋਰ ਦੇ ਕਵਾਂਗਾ ਕਿ it's a murder, simple murder. ਉਹਨੇ ਕਿਉਂ ਕੀਤਾ? ਕਿਉਂਕਿ ਕੋਈ ਬਾਹਰ ਦਾ ਬੰਦਾ ਤਾਂ ਆਇਆ ਨਹੀਂ, ਕੋਈ ਹੋਰ ਦੋਸ਼ੀ ਨਹੀਂ, ਕੋਈ ਸਾਥੀ ਨਹੀਂ, ਕੋਈ ਵਜ੍ਹਾ ਰੰਜਿਸ਼ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਰੋਜ਼ ਦੀ ਤਰ੍ਹਾਂ ਉਹ ਬਾਬਾ ਜੀ ਸੇਵਾ ਕਰਦਾ ਸੀਗਾ। ਰਾਤ ਵੀ ਉਹਨੇ ਕੁੰਡੀ ਲਗਾ ਕੇ ਸੇਵਾ ਕਰ ਰਿਹਾ ਸੀਗਾ। ਹੁਣ ਅੰਦਰ ਕੀ ਵਾਪਰਿਆ ਐਸਾ ਜਿਸ ਤੋਂ ਤੈਸ਼ ਚ ਆ ਕੇ ਉਹਨੇ ਉਹਨਾਂ ਦਾ ਮਰਡਰ ਕਰਤਾ, ਇਹ ਤਾਂ ਪਕੜੇ ਜਾਣ ਤੇ ਉਹੀ ਸਾਨੂੰ ਦੱਸ ਸਕਦਾ, ਫੜੇ ਜਾਣ ਤੇ ਤਾਂ ਜਿਹੜਾ ਹੈ।
ਭਾਈ ਮਨਜੀਤ ਸਿੰਘ ਨੇ ਸ਼ੱਕ ਜ਼ਾਹਰ ਕੀਤਾ ਜੀ, ਇਹ ਕਿਤੇ ਨਾ ਕਿਤੇ ਵੱਡੀ ਸਾਜ਼ਿਸ਼ ਹੋ ਸਕਦੀ ਹੈ।
ਮੈਂ ਇਸ ਬਾਰੇ ਹਜੇ ਕੋਈ ਕਮੈਂਟ ਨਹੀਂ ਕਰ ਸਕਦਾ ਜੀ, ਬਟ ਮੈਂ ਆਪਣਾ ਤੁਹਾਨੂੰ ਪੁਆਇੰਟ ਆਫ View ਦੱਸਤਾ ਜੋ ਸਾਡੀ ਹੁਣ ਤੱਕ ਦੀ ਤਫਤੀਸ਼ ਹੈ, ਜੋ ਸਾਡੀ ਹੁਣ ਤੱਕ ਦੀ ਆਬਜ਼ਰਵੇਸ਼ਨ ਹੈ। ਜਦੋਂ ਰਮਨਜੀਤ ਸਾਡੇ ਕਾਬੂ ਆਏਗਾ, ਬਹੁਤਾ ਦੂਰ ਨਹੀਂ ਹੈ, very soon we'll catch him.
Sir ਕੀ
ਸਾਰੀ ਗੱਲ ਤੁਹਾਡੇ ਸਾਹਮਣੇ ਲਿਆ ਕੇ ਬੇਨਕਾਬ ਅਸੀਂ ਕਰਦੇ ਹਾਂ।
ਸਰ, ਮਾਮਲਾ ਰਜਿਸਟਰਡ ਹੋਇਆ, ਕਿਹੜੀਆਂ ਧਾਰਾਵਾਂ ਤਹਿਤ ਹੋ ਗਿਆ?
302 ਦੇ ਤਹਿਤ ਜੀ। 302 ਇਸ ਮਰਡਰ ਕੇਸ ਔਰ ਅਸੀਂ ਇਹਨੂੰ ਇਨਵੈਸਟੀਗੇਟ ਕਰ ਰਹੇ ਹਾਂ।
Next step?
ਰੈਸਟ ਅਸ਼ੋਰਡ, ਅਸੀਂ ਪੂਰਾ ਜ਼ੋਰ ਲਗਾ ਕੇ ਇਹਨੂੰ ਬਹੁਤ ਜਲਦੀ ਕਾਬੂ ਕਰਕੇ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਸਰ, ਇਹ ਕੋਈ ਡਰੱਗਸ ਵਗੈਰਾ ਵੀ ਲੈਂਦਾ ਸੀ ਜਿਹੜਾ ਆਰੋਪੀ? ਇਹਦੇ ਵਿੱਚ ਕੋਈ ਆਈ ਇਸ ਤਰ੍ਹਾਂ ਦੀ ਗੱਲ?
ਦੋਸਤ, ਜਦੋਂ ਮੈਂ ਉਹਨੂੰ ਫੜਿਆ ਨਹੀਂ, how can I tell you? ਸਾਡੇ ਕੋਲ ਹਿਸਟਰੀ ਕੋਈ ਨਹੀਂ ਅਸੀਂ ਉਹਦੀ। It will be wrong to, ਦੇਖੋ, it will be wrong to level any allegation at this stage. ਇੱਕ ਵਾਰੀ ਉਹਨੂੰ ਆ ਜਾਣ ਦਿਓ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਜਿਹੜੇ ਹੈਗੇ ਆ, ਅਸੀਂ ਤੁਹਾਡੇ ਸਾਹਮਣੇ ਖੋਲ੍ਹ ਕੇ ਦੇ ਦਿਆਂਗੇ।
3-4 ਸਾਲ ਤੋਂ ਆਉਂਦਾ ਜਾਂਦਾ ਸੀ। ਹਾਂ, 4 ਸਾਲ ਤੋਂ ਆਉਂਦਾ ਜਾਂਦਾ ਸੀ।
ਕੋਈ ਮਤਲਬ ਕੋਈ ਮਾੜੀ ਹਰਕਤ ਆਪਣੇ ਨੋਟਿਸ ਨਹੀਂ ਆਈ ਉਹਦੀ?
ਮੈਂ ਤਾਂ ਉਹਨੂੰ ਦੇਖਿਆ ਵੀ ਨਹੀਂ। ਨਹੀਂ ਨਹੀਂ ਬਿਲਕੁਲ ਨਹੀਂ, ਐਸੀ ਨਹੀਂ।
ਉਹ ਨਹੀਂ ਕੋਈ ਏਦਾਂ ਨਹੀਂ।
ਚਲੋ ਕੋਈ ਨਹੀਂ, ਅਸੀਂ ਫੜਨਾ ਜਲਦੀ ਉਹਨੂੰ। ਫਿਰ ਵੀ ਤੁਸੀਂ ਸਹਿਯੋਗ ਕਰੋ ਸਾਡੇ ਨਾਲ, ਕੋਈ ਤੁਹਾਨੂੰ ਕਿਸੇ ਨੂੰ ਕੋਈ ਖਬਰ ਨਜ਼ਰ ਆਏ, ਡੀਐਸਪੀ ਸਾਹਿਬ ਖੜੇ ਆ ਹਰਗੋਬਿੰਦਪੁਰ।
ਫੜਿਆ ਜਾਣਾ ਜੀ, ਬਟਾਲੇ ਕਿਤੇ ਘੁੰਮਣ ਡਿਆ। ਨਹੀਂ, ਬਹੁਤ ਵਧੀਆ ਬੰਦੇ ਆ ਜੀ। ਰਾਤ ਦੇ 11 ਵਜੇ, ਪੌਣੇ 11 ਵਜੇ ਤੇ ਸਾਡੇ ਕੋਲ ਪਹੁੰਚੇ, 3 ਵਜੇ ਤੱਕ ਇੱਥੇ ਰਹੇ ਜੀ।
3 ਵਜੇ ਦਾ, 3 ਵਜੇ ਤੱਕ ਇੱਥੇ ਰਹੇ ਜੀ। ਉਸੇ ਵੇਲੇ ਆ ਗਏ।
ਬਹੁਤ ਗੁੱਡ ਇਨਸਾਨ ਹੈ ਜੀ।
ਚਲੋ ਗੁੱਡ, ਇਹ ਸਾਡੀ ਡਿਊਟੀ ਹੈ ਜੀ police the, and I'm very happy.
ਸਾਰਿਆਂ ਤੋਰ ਕੇ ਥਾਂ ਥਾਂ ਹੀ ਫੇਰ ਗਏ।